ਕਾਰਵਾਈ ਹੋਊਗੀ ਜੀ, ਉਹਨਾਂ ਤੇ ਨੱਥ ਪਾਈ ਜਾਊਗੀ। ਜੇ ਕੋਈ ਕਾਲੀ ਭੇਡ ਸਾਡੀ ਵੀ ਵਿੱਚ ਹੋਊਗੀ, ਉਹ ਵੀ ਬਖਸ਼ੀ ਨਹੀਂ ਜਾਊਗੀ। ਕਿਹੜੇ ਕਿਹੜੇ ਲੋਕ ਨੇ ਇਹ ਸੁਖਜੀਤ ਸਿੰਘ ਰੰਧਾਵਾ ਨਾਮ। ਆਹ ਦੇਖੋ ਤੁਸੀਂ ਅੰਦਰ ਵੀ ਦੇਖੋ, ਕੱਚ ਸਾਰਾ ਇੱਦਾਂ ਹੀ ਡਿੱਗਿਆ ਹੋਇਆ, ਪਿੱਛੇ ਵੀ ਹੋ ਗਿਆ ਤੇ ਉਹਨਾਂ ਨੇ ਆਪਣੇ ਵੱਲੋਂ ਪੂਰੇ ਜ਼ੋਰ ਨਾਲ ਜਿਹੜਾ ਸਿਸਟਮ ਕੀਤਾ ਹੈ। ਆਹ ਹਾਲਾਤ ਦੇਖ ਲਓ, ਵਾਈਪਰ ਕਿੱਥੇ ਚਲਾ ਗਿਆ ਹੈ।
ਕਰੀਏ ਗੱਲ ਸ਼ੂਟ ਬਾਅਦ ਚ ਕਰ ਲਈਏ।
ਹਾਂਜੀ।
ਇੱਕ ਮਿੰਟ। ਹਾਂਜੀ ਖਾਲਸਾ ਜੀ, ਕੀ ਮਾਮਲਾ ਕੀ ਹੈ ਜੀ? ਤੁਹਾਡੇ ਕੋਲ ਇੱਕ ਵੀਡੀਓ ਪਾਈ ਗਈ ਸੀ ਕਿ ਤੁਹਾਡੇ ਤੇ ਅਹ, ਹਮਲਾ ਕੀਤਾ ਗਿਆ, ਕਿਹਨਾਂ ਵੱਲੋਂ ਕੀਤਾ ਗਿਆ?
ਹਾਂ, ਪਹਿਲਾਂ ਤਾਂ ਜੀ ਅ, ਸਮੁੱਚੀ ਪ੍ਰੈਸ ਦਾ, ਸਾਰੇ ਭਾਈ ਜਿਹੜੇ ਇੱਥੇ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੇ ਸਮੁੱਚੀ ਸਾਧ ਸੰਗਤ ਨੂੰ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵੀ ਜੀ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਆ ਨਾ, ਇਹ ਉਹ ਲੋਕ ਆ ਜਿਨ੍ਹਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਲੋਕਪ੍ਰਿਯਤਾ ਹਜਮ ਨਹੀਂ ਹੋ ਰਹੀ। ਇਹ ਉਹ ਲੋਕ ਆ ਜਿਨ੍ਹਾਂ ਨੂੰ ਭਗਵੰਤ ਸਿੰਘ ਮਾਨ ਦਾ ਆਮ ਲੋਕਾਂ ਲਈ ਕੰਮ ਕਰਨਾ ਹਜਮ ਨਹੀਂ ਆ ਰਿਹਾ। ਇਹ ਲੋਕ ਕੱਲਾ ਹੁਣ ਨਹੀਂ, ਪਿਛਲੀਆਂ ਸਰਕਾਰਾਂ 'ਚ ਵੀ ਇਹ ਆਪਣੀ ਗੁੰਡਾਗਰਦੀ, ਦੋ ਨੰਬਰ ਦੇ ਧੰਦੇ ਕਰਦੇ ਆਏ ਤੇ ਕਰਦੇ ਰਹਿਣਗੇ। ਪਰ ਅੱਜ ਇਹਨਾਂ ਨੇ ਤਹੱਈਆ ਕੀਤਾ ਕਿ ਜਿਹੜੀ ਪੰਜਾਬ ਦੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਦੀ, ਜਿਹੜੀ ਲੋਕਾਂ ਲਈ ਦਿਨ ਰਾਤ ਕੰਮ ਕਰ ਰਹੀ ਆ, ਟੋਲ ਪਲਾਜ਼ੇ ਬੰਦ ਕੀਤੇ ਆ, ਐਜੂਕੇਸ਼ਨ ਤੇ ਕੰਮ ਕੀਤਾ, ਹੈਲਥ ਤੇ ਕੰਮ ਕੀਤਾ। ਕੱਲ੍ਹ ਪਰਸੋਂ ਤੁਸੀਂ ਦੇਖੋ ਚਾਰ ਸੌ ਤਰਤਾਲੀ ਨਵੇਂ ਪੁਲਿਸ ਚ ਨੌਜਵਾਨ ਮੁੰਡੇ ਕੁੜੀਆਂ ਭਰਤੀ ਕੀਤੇ ਆ, ਪੰਜਾਹ ਹਜ਼ਾਰ ਦੇ ਕਰੀਬ ਨੌਜਵਾਨ ਭਰਤੀ ਕਰ ਚੁੱਕੇ ਆ। ਸੋ ਉਹ ਆਪਣੇ ਕੰਮ ਕਰ ਰਹੇ ਆ, ਪਰ ਇਹ ਇਹ ਉਹ ਲੋਕ ਆ ਜਿਨ੍ਹਾਂ ਨੇ ਤਹੱਈਆ ਕਰ ਲਿਆ ਕਿ ਅਸੀਂ ਮਾਨ ਸਾਹਿਬ ਦੀ ਬਦਨਾਮੀ ਗਰਾਊਂਡ ਲੈਵਲ ਤੇ ਕਰਨੀ ਹੀ ਕਰਨੀ ਆ। ਔਰ ਇਹ ਲੋਕ ਨੇ ਮਾਈਨਿੰਗ ਮਾਫੀਆ ਵਾਲੇ। ਸੋ ਇਹਨਾਂ ਦਾ ਜਿਹੜਾ ਆਮ ਦਿਨਾਂ ਦੇ ਵਿੱਚ ਰੇਤੇ ਦੀ ਮਾਈਨਿੰਗ ਹੁੰਦੀ ਆ, ਇਹ ਮਾਈਨਿੰਗ ਆਪਾਂ ਸਾਰੇ ਜਾਣਦੇ ਹਾਂ ਇੱਕ ਅਕਤੂਬਰ ਤੋਂ ਲੈ ਕੇ ਜਿਹੜੀ ਇਕੱਤੀ ਜੂਨ ਤੱਕ ਹੁੰਦੀ ਆ, ਠੀਕ ਹੈ ਨਾ? ਸੋ ਜਿਹੜੀ ਆਹ ਮਾਈਨਿੰਗ ਆ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਦੀ, ਇਸ ਟਾਈਮ ਦੇ ਵਿੱਚ ਜਿਹੜੀ ਮਾਈਨਿੰਗ ਲੀਗਲ ਤੌਰ ਤੇ ਕੋਰਟ ਦੇ ਵੀ ਆਰਡਰ ਆ ਔਰ ਸਰਕਾਰ ਦਾ ਵੀ ਹੁਕਮ ਹੁਕਮਾਂ ਦੀ ਪਾਲਣਾ ਕੀਤੀ ਜਾਂਦੀ ਆ ਕਿ ਬਰਸਾਤ ਦੇ ਸਮੇਂ ਦੇ ਵਿੱਚ ਜਿਹੜੇ ਧੁੱਸੀ ਬੰਨ੍ਹ ਆ, ਕੱਚੇ ਬੰਨ੍ਹ ਆ, ਇਹਨਾਂ ਨੂੰ ਨੁਕਸਾਨ ਪਹੁੰਚਦਾ, ਇਹ ਮਾਈਨਿੰਗ ਨਹੀਂ ਹੋਣੀ ਚਾਹੀਦੀ। ਆਮ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਫੈਸਲਾ ਸਰਕਾਰਾਂ ਨੇ ਤੇ ਕੋਰਟ ਨੇ ਲਿਆ ਹੋਇਆ। ਪਰ ਇਹ ਲੋਕ ਸਰਕਾਰ ਤੇ ਕੋਰਟ ਨੂੰ ਟਿੱਚ ਨਹੀਂ ਜਾਣਦੇ, ਤੇ ਜੇ ਕੋਈ ਸਾਡੇ ਵਰਗਾ ਉੱਠ ਕੇ ਇਹਨਾਂ ਨੂੰ ਕਹਿੰਦਾ ਆ ਤੇ ਇਹ ਸਾਡੇ ਤੇ ਵੀ, ਜਿਵੇਂ ਰਾਤ ਇਹਨਾਂ ਨੇ ਮੈਨੂੰ ਘੇਰਾ ਪਾ ਲਿਆ ਤੇ ਗੱਡੀ ਦੀ ਭੰਨ ਤੋੜ ਕੀਤੀ ਆ ਤੇ ਮੈਂ ਆਪਣੀ ਜਾਨ ਬਚਾ ਕੇ ਉੱਥੋਂ ਭੱਜਿਆ। ਤੇ ਇਹ ਲੋਕ ਉਹ ਲੋਕ ਨੇ ਕਿ ਜੇ ਕੋਈ ਆਵਾਜ਼ ਚੱਕਦਾ ਇਹਨਾਂ ਦੇ ਖਿਲਾਫ ਤੇ ਇਹ ਉਹਨੂੰ ਹਰ ਤਰ੍ਹਾਂ ਨਾਲ ਡਰਾਉਣ ਧਮਕਾਉਣ ਦੀ ਗੱਲ ਕਰਦੇ ਆ। ਪਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਉਹਨਾਂ ਤੋਂ ਨਹੀਂ ਡਰਨ ਵਾਲਿਆਂ ਤੋਂ। ਜੇ ਅੱਜ ਅਸੀਂ ਚਲੋ ਆਪਣਾ ਜਿਹੜਾ ਅਸੀਂ ਲਿਖਤੀ ਰੂਪ 'ਚ ਜਿਹੜਾ ਥਾਣੇ 'ਚ ਦੇਤਾ ਆ, ਆਪਣੀ ਸ਼ਿਕਾਇਤ ਦੇਤੀ ਆ, ਕਾਰਵਾਈ ਕਰਵਾਵਾਂਗੇ, ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ।
ਖਾਲਸਾ ਜੀ, ਮੈਨਿੰਗ ਉਸ ਸਮੇਂ ਜੇ ਚੱਲਦੀ ਕੋਈ ਉੱਥੇ ਮੌਕੇ ਤੇ ਨਹੀਂ ਪਹੁੰਚਿਆ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਚੇਅਰਮੈਨ ਦੇ ਅਹੁਦੇ ਤੇ ਬੈਠੇ ਹੋ, ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਪ੍ਰਸ਼ਾਸਨ ਆ ਉਹਦਾ ਰਵੱਈਆ ਪਹਿਲੀਆਂ ਸਰਕਾਰਾਂ ਲਈ ਆ, ਜਿਸ ਤਰ੍ਹਾਂ ਕਿ ਅਕਾਲੀ ਦਲ ਦੇ ਰਾਜ ਦੌਰਾਨ ਹੁੰਦਾ ਸੀ, ਕਾਂਗਰਸ ਦੇ ਰਾਜ ਦੌਰਾਨ ਹੁੰਦਾ ਸੀ, ਇਸ ਗੱਲ ਨੂੰ ਤੁਸੀਂ ਮੰਨਦੇ ਹੋ ਕਿ ਪ੍ਰਸ਼ਾਸਨ ਅੱਜ ਵੀ ਭਾਵੇਂ ਆਮ ਆਦਮੀ ਪਾਰਟੀ ਵੱਡੇ ਵੱਡੇ ਵਾਅਦੇ ਦਾਅਵੇ ਕਰਦੀ ਆ ਕਿ ਸਾਡੇ ਵੱਲੋਂ ਜਿਹੜਾ ਪ੍ਰਸ਼ਾਸਨ ਨੂੰ ਨੱਥ ਪਾਈ ਗਈ, ਪਰ ਪ੍ਰਸ਼ਾਸਨ ਉਸੇ ਤਰੀਕੇ ਨਾਲ ਹੀ ਕੰਮ ਕਰ ਰਿਹਾ?
ਰਵੀ ਜੀ, ਮੇਰਾ ਹੱਥ ਆ, ਇਹਦੀਆਂ ਪੰਜ ਉਂਗਲਾਂ ਨੇ, ਅੰਗੂਠੇ ਦਾ ਆਪਣਾ ਸਾਈਜ਼ ਆ, ਇਹ ਉਂਗਲ ਦਾ ਆਪਣਾ ਸਾਈਜ਼ ਆ, ਇਹਦਾ ਆਪਣਾ ਆ। ਇਸੇ ਤਰ੍ਹਾਂ ਇੱਕ ਪਰਿਵਾਰ ਦੇ ਵਿੱਚ ਮੈਂਬਰ ਵੀ ਹੁੰਦੇ ਆ, ਸਭ ਦਾ ਜਿਹੜਾ ਸੁਭਾਅ ਤੇ ਕੰਮ ਕਰਨ ਦਾ ਤਰੀਕਾ, ਸਾਰੀਆਂ ਚੀਜ਼ਾਂ ਅਲੱਗ-ਅਲੱਗ ਹੁੰਦੀਆਂ। ਸੋ ਪ੍ਰਸ਼ਾਸਨ ਆ ਭਾਜੀ, ਪ੍ਰਸ਼ਾਸਨ ਬੰਦੇ ਹੀ ਆ, ਇੱਥੇ ਚੰਗੇ ਵੀ ਆ ਤੇ ਮਾੜੇ ਵੀ ਆ। ਜਿਹੜੇ ਮਾੜੇ ਆ ਚੁਣ ਲਾਂਗੇ, ਜਿਹੜੀਆਂ ਕਾਲੀਆਂ ਭੇਡਾਂ ਕੱਢਾਂਗੇ ਵਿੱਚੋਂ ਕਿਹੜੀਆਂ, ਉਹਨਾਂ ਨੂੰ ਪਛਾਣਾਂਗੇ। ਜੇ ਅਸੀਂ ਜੇ ਅੱਜ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਸਾਡੀ ਪੰਜਾਬ ਸਰਕਾਰ ਦੇ ਇੱਕ ਚੇਅਰਮੈਨ ਤੇ ਇਹ ਲੋਕ ਲੋਕਾਂ ਨੇ ਅਟੈਕ ਕੀਤਾ ਆ, ਜਿਹੜੇ ਵੀ ਬੰਦੇ ਇਨਵੋਲਵ ਹੋਣਗੇ ਬਖਸ਼ੇ ਨਹੀਂ ਜਾਣਗੇ, ਕਾਲੀਆਂ ਭੇਡਾਂ ਬਾਹਰ ਕੱਢਾਂਗੇ, ਬੇਫਿਕਰ ਹੋ।
ਤੁਹਾਡੀ ਹੁਣ ਕੋਈ ਸਰਕਾਰ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੋਵੇ?
ਬਿਲਕੁਲ ਜੀ, ਮੈਂ ਹੁਣ ਇਸ ਤੋਂ ਬਾਅਦ ਸਾਡੇ ਮਾਨਯੋਗ ਮਾਈਨਿੰਗ ਮਿਨਿਸਟਰ ਸਰਦਾਰ ਚੇਤਨ ਸਿੰਘ ਜੋੜਮਾਜਰਾ ਜੀ ਨੂੰ ਮਿਲਣ ਜਾ ਰਿਹਾ ਔਰ ਸਾਰੀ ਮੈਂ ਉਹਨਾਂ ਨੂੰ ਗੱਲਬਾਤ ਰੱਖੂੰਗਾ ਔਰ ਮੈਂ ਪਾਰਟੀ ਆਫਿਸ ਵੀ ਜਾ ਕੇ ਗੱਲ ਕਰੂੰਗਾ ਔਰ ਸਾਰਾ ਜਿਹੜਾ ਹੈਗਾ ਜਿੰਨੇ ਵੀ ਬੰਦੇ ਦੋਸ਼ੀ ਅਸੀਂ ਬਖਸ਼ਾਂਗੇ ਨਹੀਂ ਇਹਨਾਂ ਨੂੰ।
ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦੀ ਗਿਣਤੀ ਕਿੰਨੀ ਕੁ ਸੀ?
ਉਹ ਕੋਈ ਪੰਦਰਾਂ ਤੋਂ ਵੀਹ ਦੇ ਕਰੀਬ ਸੀ। ਬਾਕੀ ਰਵੀ ਜੀ, ਤੁਹਾਨੂੰ ਪਤਾ ਜਦੋਂ ਹਮਲਾ ਹੁੰਦਾ ਨਾ ਤੇ ਫਿਰ ਆਪਾਂ ਕਿਹੜਾ ਐਕੂਰੇਟ ਗਿਣਤੀ ਦਾ ਅੰਦਾਜ਼ਾ ਹੀ ਲਾ ਸਕਦੇ ਹਾਂ ਵੀ ਇੰਨੇ ਕੁ ਬੰਦੇ ਸੀ, ਕਿਉਂਕਿ ਚਾਰ ਪੰਜ ਗੱਡੀਆਂ ਮੌਕੇ ਤੇ ਸੀਗੀਆਂ, ਜਿਹਦੇ ਚੋਂ ਅਸੀਂ ਤਿੰਨ ਕੁ ਗੱਡੀਆਂ ਦੇ ਨੰਬਰ ਵੀ ਪਛਾਣੇ ਆ ਔਰ ਅਸੀਂ ਉਹ ਜਿਹੜੇ ਨੰਬਰ ਅਸੀਂ ਦਰਖਾਸਤ ਦੇ ਵਿੱਚ ਦਿੱਤੇ ਵੀ ਆ। ਤੇ ਜਿਹੜੀ ਮੈਂ ਇੱਕ ਇੱਕ ਦੋ ਜਿਹੜੀਆਂ ਮੈਨੂੰ ਕਾਲਾਂ ਆਈਆਂ, ਜਿਵੇਂ ਸੁਖਬੀਰ ਰੰਧਾਵਾ, ਉਸ ਬੰਦੇ ਦਾ ਨੰਬਰ ਮੈਂ ਬਕਾਇਦਾ ਜਿਹੜਾ ਸ਼ਿਕਾਇਤ 'ਚ ਲਿਖਾਇਆ ਆ। ਤੇ ਜਿਹੜੇ ਵੀ ਬੰਦੇ ਪਛਾਣੇ ਜਾਣਗੇ, ਉਹ ਚਾਹੇ ਪ੍ਰਸ਼ਾਸਨ ਦੇ ਹੋਣ ਚਾਹੇ ਜੋ ਵੀ ਹੋਵੇ, ਅਸੀਂ ਉਹਨਾਂ ਨੂੰ ਬਿਲਕੁਲ ਜੀ, ਮੈਨੂੰ ਪੂਰਨ ਵਿਸ਼ਵਾਸ ਆ ਸੀਐਮ ਸਾਹਿਬ ਵੀ ਇੱਥੇ ਪੂਰਾ ਐਕਸ਼ਨ ਲੈਣਗੇ। ਅਸੀਂ ਆਪਣੇ ਪੱਧਰ ਤੇ ਜਾ ਕੇ ਅੱਜ ਮੰਤਰੀ ਸਾਹਿਬ ਨੂੰ ਮਿਲ ਕੇ ਜਿਹੜਾ ਇਹਨਾਂ ਤੇ ਕਾਰਵਾਈ ਕਰਾਂਗੇ।
ਕੋਈ ਹਮਲੇ ਦੀ ਮੌਕੇ ਦੀ ਕੋਈ ਵੀਡੀਓ ਵਗੈਰਾ ਵੀ ਕੋਈ ਕੋਈ ਕਲਿੱਪ
ਸਾਡੇ ਕੋਲ ਕਲਿੱਪਸ ਹੈਗੀਆਂ, ਕਿਉਂਕਿ ਜਦੋਂ ਉਹ ਸਾਰੇ ਬੰਦੇ ਹਥਿਆਰਾਂ ਨਾਲ ਲੈਸ ਸੀਗੇ, ਜਦੋਂ ਸਿਸਟਮ ਹੋਇਆ ਸਾਰਾ, ਮੈਂ ਸਾਰੇ ਮੁੰਡਿਆਂ ਨੂੰ ਕਿਹਾ ਵੀ ਕਿਸੇ ਨੇ ਵੀ ਕੋਈ ਤੁਸੀਂ ਆਪਣਾ ਭਾਈ ਆਪਾਂ ਨਿਕਲਣ ਦੀ ਕਰਨੀ ਆ, ਬੋਲਣਾ ਨਹੀਂ। ਕੋਈ ਬੋਲਿਆ ਨਹੀਂ ਸਾਡਾ ਬੰਦਾ, ਕੋਈ ਕੁਛ ਨਹੀਂ ਕੀਤਾ। ਅਸੀਂ ਆਪਣੀ ਗੱਡੀ 'ਚ ਬੈਠ ਕੇ ਨਿਕਲ ਪਏ ਆ। ਉਹਨਾਂ ਨੇ ਸਾਨੂੰ ਤੁਰਦੇ ਤੁਰਦੇ ਵੀ ਸਾਡੇ ਤੇ ਹਮਲਾ ਕੀਤਾ।
ਕਿ ਕੋਈ ਨੁਕਸਾਨ ਕਿੰਨਾ ਕੁ ਹੋਇਆ ਜਾਂ ਕੋਈ ਸੱਟ ਵਗੈਰਾ ਕਿਸੇ ਗੱਡੀ ਦੀ?
ਆ ਮੇਰੀ ਗੱਡੀ ਦੀ ਤੁਸੀਂ ਫੋਟੋਜ਼ ਲੈ ਜਾਓ, ਬਾਹਰ ਖੜੀ ਆ ਗੱਡੀ, ਤੁਸੀਂ ਦੇਖੋ ਗੱਡੀ ਦਾ ਜੋ ਹੈ। ਅਗਰ ਜਿਸ ਤਰੀਕੇ ਨਾਲ ਗੱਡੀ ਤੇ ਉਹਨਾਂ ਨੇ ਕੀਤਾ ਆ, ਲੋਹੇ ਦੀਆਂ ਰੌੜਾਂ ਸੀ, ਤੇ ਜੇ ਅਸੀਂ ਉੱਥੇ ਖੜੇ ਰਹਿੰਦੇ ਤਾਂ ਸਾਨੂੰ ਕਿਹੜਾ ਬਖਸ਼ਣਾ ਸੀ ਉਹਨਾਂ ਨੇ।
ਠੀਕ ਹੈ ਨਾ? ਤਾਂ ਉਹਨਾਂ ਨੇ ਵੱਡੇ ਪੱਧਰ ਤੇ ਨੁਕਸਾਨ ਕਰਨਾ ਸੀ।
ਖਾਲਸਾ ਜੀ, ਕਿਤੇ ਸਵਾਲ ਹੋਰ ਬਣਦਾ ਹੈ ਕਿ ਜਿਸ ਤਰ੍ਹਾਂ ਕਿ ਤੁਸੀਂ ਕਿਹਾ ਕਿ ਅਹ, ਰੰਧਾਵਾ ਸਾਹਿਬ ਨੇ ਕੋਈ ਤੁਹਾਨੂੰ ਜਿਹੜੀਆਂ ਧਮਕੀਆਂ ਵਗੈਰਾ ਦਿੰਦੇ ਨੇ, ਤੇ ਉਹਨਾਂ ਨੂੰ ਵੀ ਪਤਾ ਹੋਊਗਾ ਵੀ ਤੁਸੀਂ ਅਹ, ਵੱਡੇ ਅਹੁਦੇ ਤੇ ਇਸ ਟਾਈਮ ਜਿਹੜੇ ਬੈਠੇ ਹੋ ਪੰਜਾਬ ਸਰਕਾਰ ਦੇ ਵਿੱਚ, ਤੁਹਾਨੂੰ ਨਹੀਂ ਲੱਗਦਾ ਕਿ ਕੋਈ ਨਾ ਕੋਈ ਜਿਹੜੀ ਸਰਕਾਰੀ ਸਹਿ ਹੋਣੀ ਹੈ ਜਿਹੜੀ ਅਹ, ਜਿਸ ਦੇ ਉੱਤੇ ਉਹ ਤੁਹਾਨੂੰ ਧਮਕੀਆਂ ਦੇ ਰਹੇ ਨੇ?
ਭਾਜੀ, ਇਹ ਜਿਹੜੇ ਕਾਲੇ ਧੰਦੇ ਵਾਲੇ ਲੋਕ ਹੁੰਦੇ ਨਾ, ਇਹਨਾਂ ਨੂੰ ਸਹਿ ਹੋਵੇ ਨਾ ਹੋਵੇ, ਇਹ ਆਪਣਾ ਜਿਹੜਾ ਦੂਜਾ ਹੁੰਦਾ ਨਾ, ਸਾਰਾ ਸਿਰਜ ਲੈਂਦੇ ਆ, ਵਾਤਾਵਰਨ ਬਣਾ ਲੈਂਦੇ ਆ ਆਪਣਾ, ਠੀਕ ਹੈ ਨਾ? ਤੇ ਇਹ ਕਾਲੇ ਧੰਦੇ ਵਾਲੇ ਲੋਕ ਆ, ਇਹ ਮੈਨੂੰ ਨਹੀਂ ਲੱਗਦਾ। ਹਾਂ, ਅਗਰ ਕੋਈ ਇਦਾਂ ਦੀ ਗੱਲ ਹੋਊਗੀ ਤਾਂ ਅਸੀਂ ਉਹਨੂੰ ਬਾਹਰ ਲੈ ਕੇ ਆਵਾਂਗੇ, ਬਿਲਕੁਲ ਬਾਹਰ ਲੈ ਕੇ ਆਵਾਂਗੇ, ਕੋਈ ਇਦਾਂ ਦੀ ਲੁਕੋ ਨਹੀਂ ਰੱਖਾਂਗੇ। ਔਰ ਮਾਨ ਸਾਹਿਬ ਨੇ ਸਮੇਂ-ਸਮੇਂ ਤੇ ਜਿਹੜੇ ਆਮ ਆਦਮੀ ਪਾਰਟੀ, ਚਾਹੇ ਕੋਈ ਵਿਧਾਇਕ ਸੀ, ਚਾਹੇ ਕੋਈ ਮੰਤਰੀ ਸੀ, ਕੋਈ ਸੀ, ਜਿਹਨੇ ਕਰਪਸ਼ਨ ਕੀਤੀ ਉਹਨੂੰ ਬਖਸ਼ਿਆ ਨਹੀਂ ਹੈ।
ਇਹ ਕਿਤੇ ਇਹ ਤਾਂ ਨਹੀਂ ਵੀ ਹਵਾ 'ਚ ਉੱਡ ਕੇ ਰਹਿ ਜੂ ਮਾਮਲਾ ਜਾਂ ਕੋਈ ਕਾਰਵਾਈ ਵੀ ਹੋ ਜਾਵੇ? ਇਹ ਤਾਂ ਪਹਿਲੀਆਂ ਸਰਕਾਰਾਂ 'ਚ ਹੁੰਦਾ ਸੀ, ਪਰ ਹੁਣ ਤੁਸੀਂ ਮੌਜੂਦਾ ਇਸ ਦੇ ਵਿੱਚ ਚੇਅਰਮੈਨ ਵੀ ਹੋਣ ਲੱਗਿਆ, ਕੀ ਕੋਈ ਐਕਸ਼ਨ ਹੋਊਗਾ ਵੱਡਾ ਜਾਂ ਕਿਉਂਕਿ ਅਧਿਕਾਰੀ ਉਹ ਨਹੀਂ ਸੁਣ ਰਹੇ ਇਸ ਟਾਈਮ।
ਅਲਬੇਲਾ ਜੀ, ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਔਰ ਭਗਵੰਤ ਸਿੰਘ ਮਾਨ ਉਹ ਇਨਸਾਨ ਨੇ ਜਿਹੜੇ ਗਰਾਊਂਡ ਤੋਂ ਆਏ ਨੇ। ਭਗਵੰਤ ਸਿੰਘ ਮਾਨ ਉਹ ਇਨਸਾਨ ਨੇ ਜਿਹੜੇ ਅਗਰ ਪਬਲਿਕ ਨੂੰ ਠੀਕ ਨਾ ਲੱਗੇ ਆਪਣੇ ਫੈਸਲੇ ਵਾਪਸ ਲੈ ਲੈਂਦੇ ਆ। ਇਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਪਹਿਲੀ ਵਾਰੀ ਮਿਲਿਆ। ਭਗਵੰਤ ਸਿੰਘ ਮਾਨ ਉਹ ਮੁੱਖ ਮੰਤਰੀ ਆ ਜਿਨ੍ਹਾਂ ਨੇ ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ, ਅੱਜ ਤੱਕ ਨਹੀਂ ਸੀ ਕਿਸੇ ਨੇ ਕੀਤੇ। ਭਗਵੰਤ ਸਿੰਘ ਮਾਨ ਉਹ ਮੁੱਖ ਮੰਤਰੀ ਆ ਜਿਨ੍ਹਾਂ ਨੇ ਇੱਕ ਸੌ ਚੌਦਾਂ ਸਕੂਲ ਆਫ ਐਮੀਨੈਂਸ ਚਾਲੂ ਕਰਤੇ ਔਰ ਉਹ ਲੋਕਾਂ ਦੇ ਦਰਦੀ ਆ। ਔਰ ਜਿਹੜੀ ਚੀਜ਼ ਦੇ ਵਿੱਚ, ਔਰ ਸਭ ਤੋਂ ਵੱਡੀ ਗੱਲ, ਜਿਹੜੀ ਅਸਲ ਗੱਲ ਆ, ਆਪਾਂ ਤੁਸੀਂ ਗੱਲ ਕਰ ਰਹੇ ਹੋ ਬਾਰ-ਬਾਰ ਵੀ ਕੋਈ ਸਰਕਾਰੀ ਬੰਦਾ ਇਨਵੋਲਵ ਹੋਊ, ਤੁਸੀਂ ਮੈਨੂੰ ਦੱਸੋ ਇਹ ਬੰਦੇ ਹਰ ਰੋਜ਼ ਲੋਕਾਂ ਲੱਖਾਂ ਰੁਪਏ ਦਾ ਚੂਨਾ ਸਾਡੇ ਰੈਵਨਿਊ ਨੂੰ ਲਾ ਰਹੇ ਆ, ਸਰਕਾਰ ਦੇ ਰੈਵਨਿਊ ਨੂੰ ਲਾ ਰਹੇ ਆ, ਕਿਵੇਂ ਇਹਨਾਂ ਨੂੰ ਬਖਸ਼ਿਆ ਜਾਊਗਾ? ਬਿਲਕੁਲ ਨਹੀਂ ਬਖਸ਼ਿਆ ਜਾਊਗਾ।
ਪਰ ਖਾਲਸਾ ਜੀ, ਜਿਸ ਤਰ੍ਹਾਂ ਕਿ ਢਾਈ ਸਾਲ ਹੋ ਚੁੱਕੇ ਆ ਸਰਕਾਰ ਨੂੰ, ਢਾਈ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਜਿਹੜੀ ਮਾਈਨਿੰਗ ਆ ਉਹ ਨਜਾਇਜ਼ ਮਾਈਨਿੰਗ ਰੁਕ ਨਹੀਂ ਰਹੀ, ਬਾਕੀ ਸਰਕਾਰਾਂ ਵਾਂਗ ਹੀ ਚੱਲ ਰਹੀ ਆ। ਕੋਈ ਉਮੀਦ ਹੈ ਵੀ ਤਾਂ ਰੁਕੇਗੀ ਮਾਈਨਿੰਗ?
ਦੇਖੋ ਜੀ, ਤੁਹਾਡੇ ਸਾਹਮਣੇ ਉਦਾਹਰਨ ਆ, ਅੱਜ ਤੋਂ ਦਸ ਦਿਨ ਪੰਦਰਾਂ ਦਿਨ ਪਹਿਲਾਂ, ਦਸ ਦਸ ਦਿਨ ਪਹਿਲਾਂ ਦੀ ਗੱਲ ਆ, ਮੈਂ ਲਾਈਵ ਕੀਤਾ ਸੀ। ਤੁਸੀਂ ਰਵੀ ਜੀ, ਤੁਸੀਂ ਖੁਦ ਜਾ ਕੇ ਤੁਸੀਂ ਸਮਾਂ ਕੇ ਉਹਨਾਂ ਦੀ ਵੀ ਇੰਟਰਵਿਊ ਲੈ ਕੇ ਆਏ ਹੋ ਜਿਹੜੇ ਹਨਾ।
ਨਹੀਂ, ਹੋਰ ਵੀ ਪੰਜਾਬ ਦੇ ਹੋਰ ਵੀ ਵੱਖ-ਵੱਖ ਥਾਵਾਂ ਤੇ ਚੱਲ ਰਹੀ ਹੈ ਮਾਈਨਿੰਗ।
ਤੇ ਦੇਖੋ, ਮੈਨੂੰ ਮੇਰੇ ਇਲਾਕੇ ਦਾ ਪਤਾ ਜੀ, ਸਾਨੂੰ ਸਾਡੇ ਇਲਾਕੇ ਦਾ ਪਤਾ, ਆਪਾਂ ਉੱਥੇ ਜਿੱਥੇ ਕੰਮ ਕਰ ਸਕਦੇ ਹਾਂ ਉੱਥੇ ਤੇ ਗੱਲ ਕਰ ਸਕਦੇ ਹਾਂ, ਠੀਕ ਹੈ ਨਾ? ਆਪਾਂ ਹੁਣ ਸਾਰੀ ਜਗ੍ਹਾ ਤਾਂ ਜਾ ਨਹੀਂ ਸਕਦੇ। ਔਰ
ਹੁਣ ਮੰਗ ਕੀ ਹੈ ਜੀ ਤੁਹਾਡੀ?
ਮੇਰੀ ਤਾਂ ਮੰਗ, ਮੈਂ ਤਾਂ ਸੀਪੀ ਸਾਹਿਬ ਨੂੰ ਕਹੂੰਗਾ ਕਿ ਸਭ ਤੋਂ ਪਹਿਲਾਂ ਜਿਹੜੀ ਸਿਕਿਉਰਿਟੀ ਜਿਹੜੀ ਵਧਾਈ ਜਾਵੇ ਔਰ ਜਿਹੜਾ ਸਾਡੇ ਏਰੀਆ ਦੇ ਵਿੱਚ ਗਸ਼ਤ ਵਧਾਈ ਜਾਵੇ ਜਿਹੜੀ ਦਰਿਆ ਦੇ ਉੱਤੇ, ਤੇ ਕਿਉਂਕਿ ਇਹ ਥੋੜਾ ਜਿਹਾ ਨਵੇਂ ਸ਼ਹਿਰ ਦਾ ਏਰੀਆ, ਉਰਲੇ ਪਾਸੇ ਵੀ ਗਸ਼ਤ ਵਧੂਗੀ ਤੇ ਪਰਲੇ ਪਾਸੇ ਵੀ। ਅਸੀਂ ਅੱਜ ਗੱਲ ਕਰਾਂਗੇ, ਸਾਨੂੰ ਚਾਹੇ ਕਮਿਸ਼ਨਰ ਜਲੰਧਰ ਨਾਲ ਗੱਲ ਕਰਨੀ ਪਵੇ, ਚਾਹੇ ਡੀਜੀਪੀ ਸਾਹਿਬ ਨਾਲ, ਜਿਹੜੇ ਵੀ ਉੱਥੇ ਜਿਹੜੇ ਡੀਆਈਜੀ ਰੇਂਜ ਹੋਣਗੇ ਉਹਨਾਂ ਨਾਲ ਗੱਲ ਕਰਾਂਗੇ, ਭਾਈ ਆਹ ਕੁਛ ਹੋ ਰਿਹਾ ਇੱਥੇ, ਜਿਹੜੀ ਪੁਲਿਸ ਦੀ ਜਿਹੜੀ ਗਸ਼ਤ ਵਧਾਈ ਜਾਵੇ। ਜਿੱਥੇ ਅਸੀਂ ਨਹੀਂ ਸੁਰੱਖਿਅਤ ਹੈਗੇ ਇਸ ਇਲਾਕੇ ਦੇ ਵਿੱਚ, ਉੱਥੇ ਆਮ ਪਬਲਿਕ ਕਿਵੇਂ ਸੁਰੱਖਿਅਤ ਹੋ ਸਕਦੀ?
ਜਿਹੜੇ ਪੁਲਿਸ ਮੁਲਾਜ਼ਮਾਂ ਨੇ ਕੱਲ ਡਿਊਟੀ ਮੁਤਾਬਕ ਕੁਤਾਹੀ ਵਰਤੀ ਆ, ਉਹਨਾਂ ਦੀ ਕੋਈ ਕਾਰਵਾਈ ਵਗੈਰਾ ਕੀਤੀ ਹੈ?
ਬਿਲਕੁਲ ਜੀ, ਬਿਲਕੁਲ, ਕੋਈ ਨਹੀਂ ਬਖਸ਼ਿਆ। ਮੈਂ ਪਹਿਲਾਂ ਦੱਸਤਾ, ਕੋਈ ਕਾਲੀ ਭੇਡ ਹੋਵੇ ਅਸੀਂ ਬਖਸ਼ਾਂਗੇ।